ਇੱਕ ਵੱਡਾ ਭਾਣਾ ਵਾਪਰ ਗਿਆ ਹੈ, ਜਿੱਥੇ ਨੌਜਵਾਨ ਬੀਤੀ ਰਾਤ ਤੋਂ ਲਾਪਤਾ ਸੀ ਤੇ ਸਵੇਰੇ ਉਸ ਨੌਜਵਾਨ ਦੀ ਖੇਤਾਂ ਦੇ ਵਿੱਚੋਂ ਲਾਸ਼ ਬਰਾਮਦ ਹੋਈ ਹੈ। ਦਰਅਸਲ ਮਾਪੇ ਬੀਤੀ ਰਾਤ ਤੋਂ ਨੌਜਵਾਨ ਨੂੰ ਲੱਭ ਰਹੇ ਸਨ ਤੇ ਅਗਲੀ ਸਵੇਰ ਜਦ ਮਾਪਿਆਂ ਦੇ ਵੱਲੋਂ ਖੇਤਾਂ ਦੇ ਵਿੱਚ ਜਾ ਕੇ ਵੇਖਿਆ ਗਿਆ ਤਾਂ ਪਰਿਵਾਰ ਦਾ ਤਰਾਹ ਨਿਕਲ ਗਿਆ। ਦਰਅਸਲ ਨੌਜਵਾਨ ਦੀ ਲਾਸ਼ ਖੇਤਾਂ ਦੇ ਵਿੱਚੋਂ ਸ਼ੱਕੀ ਹਾਲਾਤਾਂ 'ਚ ਬਰਾਮਦ ਕੀਤੀ ਗਈ ਹੈ। ਫਰੀਦਕੋਟ ਦੀ ਟੀਚਰ ਕਲੋਨੀ ਦਾ ਇਹ ਮਾਮਲਾ ਹੈ, ਜਿੱਥੇ ਖੇਤਾਂ ਦੇ ਵਿੱਚੋਂ ਇੱਕ ਨੌਜਵਾਨ ਦੀ ਲਾਸ਼ ਮਿਲਦੀ ਹੈ ਤੇ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਕਤਲ ਕਰਕੇ ਲਾਸ਼ ਨੂੰ ਸੁੱਟਿਆ ਗਿਆ। ਪਰਿਵਾਰ ਦਾ ਕਹਿਣਾ ਹੈ ਕਿ ਬੀਤੀ ਰਾਤ ਤੋਂ ਨੌਜਵਾਨ ਘਰ ਨਹੀਂ ਆਉਂਦਾ ਤੇ ਉਸ ਨੂੰ ਕਈ ਫੋਨ ਕੀਤੇ ਜਾਂਦੇ ਨੇ, ਨਾ ਫੋਨ ਚੁੱਕਿਆ ਜਾਂਦਾ ਹੈ ਤੇ ਨੌਜਵਾਨ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ, ਜਿਸ ਤੋਂ ਬਾਅਦ ਕੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਪਿੰਡ ਵਾਲਿਆਂ ਨੂੰ ਤੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਜਾਂਦਾ ਹੈ ਕਿ ਨੌਜਵਾਨ ਕਿਤੇ ਤੁਹਾਡੇ ਘਰ ਤਾਂ ਨਹੀਂ ਆਇਆ। ਪਰ ਜਦ ਸਵੇਰੇ ਖੇਤਾਂ ਦੇ ਵਿੱਚ ਪੁੱਤਰ ਦੀ ਲਾਸ਼ ਇਸ ਤਰੀਕੇ ਨਾਲ ਮਾਂ ਨੇ ਦੇਖੀ ਹੈ ਤਾਂ ਪਰਿਵਾਰ ਦਾ ਤਰਾਹ ਨਿਕਲ ਗਿਆ ਹੈ। ਰੋ ਰੋ ਕੇ ਇਸ ਵੇਲੇ ਪਰਿਵਾਰ ਦਾ ਬੁਰਾ ਹਾਲ ਹੋ ਚੁੱਕਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਬੀਤੀ ਰਾਤ ਤੋਂ ਲਾਪਤਾ ਹੁੰਦਾ ਹੈ ਤੇ ਅਗਲੀ ਸਵੇਰ ਖੇਤਾਂ ਦੇ ਵਿੱਚੋਂ ਇਸ ਦੀ ਲਾਸ਼ ਬਰਾਮਦ ਕੀਤੀ ਗਈ ਹੈ। ਹਾਲਾਂਕਿ ਪੁਲਿਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ 'ਚ ਜਿਹੜੇ ਸਾਥੀ ਨੇ ਇਸ ਸ਼- ਅ, ਨੌਜਵਾਨ ਦੇ, ਉਸ ਨੂੰ ਫੜ ਲਿਆ ਗਿਆ, ਪਰ ਅਜੇ ਪੁੱਛਗਿੱਛ ਕੀਤੀ ਜਾ ਰਹੀ ਹੈ। ਮਾਮਲਾ ਜਾਂਚ ਅਧੀਨ ਹੈ, ਕਿਉਂਕਿ ਪਿੰਡ ਵਾਸੀ ਤੇ ਪਰਿਵਾਰਕ ਮੈਂਬਰ ਰੰਜਿਸ਼ ਦੇ ਤਹਿਤ ਕਤਲ ਦਾ ਸ਼ੱਕ ਜ਼ਾਹਰ ਕਰ ਰਹੇ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਨੌਜਵਾਨ ਦੇ ਸਾਥੀਆਂ ਨੂੰ ਹਿਰਾਸਤ ਦੇ ਵਿੱਚ ਤਾਂ ਲੈ ਲਿਆ ਗਿਆ, ਪਰ ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਪੁੱਛਗਿੱਛ ਤੋਂ ਬਾਅਦ ਹੀ ਸਥਿਤੀ ਸਾਫ਼ ਹੋ ਸਕਦੀ ਹੈ। ਫਰੀਦਕੋਟ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਫਰੀਦਕੋਟ ਦੀ ਟੀਚਰ ਕਲੋਨੀ, ਜਿੱਥੇ ਖੇਤਾਂ ਦੇ ਵਿੱਚੋਂ ਸਵੇਰੇ ਇੱਕ ਨੌਜਵਾਨ ਦੀ ਲਾਸ਼ ਦੇਖ ਕੇ ਪਿੰਡ ਵਾਲੇ ਵੀ ਹੈਰਾਨ ਰਹਿ ਜਾਂਦੇ ਨੇ। ਤਾਂ ਇਸ ਨੌਜਵਾਨ ਨੂੰ ਪਰਿਵਾਰ ਬੀਤੀ ਰਾਤ ਤੋਂ ਲੱਭ ਰਿਹਾ ਹੁੰਦਾ ਹੈ, ਪਰ ਪਰਿਵਾਰ ਦਾ ਕਿਤੇ ਕੁਝ ਪਰਿਵਾਰ ਦਾ ਕਹਿਣਾ ਹੈ ਕਿ ਕੁਝ ਇਸ ਦਾ ਪਤਾ ਨਹੀਂ ਲੱਗ ਰਿਹਾ ਸੀ, ਜਿਸ ਤੋਂ ਬਾਅਦ ਕਿ ਇਸ ਨੌਜਵਾਨ ਦੀ ਅਗਲੀ ਸਵੇਰ ਖੇਤਾਂ ਦੇ ਵਿੱਚੋਂ ਸ਼ੱਕੀ ਹਾਲਾਤਾਂ 'ਚ ਲਾਸ਼ ਬਰਾਮਦ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਟੀਚਰ ਕਲੋਨੀ ਦੇ ਨੇੜੇ ਕਮਿਆਣਾ ਨੂੰ ਜਾਂਦੇ ਕੱਚੇ ਰਾਹ ਤੇ ਇਹ ਨੌਜਵਾਨ ਖੇਤਾਂ ਦੇ ਵਿੱਚ ਪਿਆ ਹੋਇਆ ਸੀ। ਜਦ ਪਿੰਡ ਵਾਲਿਆਂ ਨੇ ਜਾ ਕੇ ਵੇਖਿਆ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਨੌਜਵਾਨ ਮੁੱਕ ਚੁੱਕਿਆ ਸੀ, ਯਾਨੀ ਕਿ ਉਸ ਦੀ ਮੌਤ ਹੋ ਚੁੱਕੀ ਸੀ। ਦੱਸਿਆ ਇਹ ਜਾ ਰਿਹਾ ਹੈ, ਜੋ ਸ਼ੱਕ ਨੇ ਪਰਿਵਾਰ ਦੇ, ਕਿ ਕਤਲ ਕਰਕੇ ਇਸ ਨੌਜਵਾਨ ਨੂੰ ਇੱਥੇ ਸੁੱਟਿਆ ਗਿਆ ਹੈ। ਖੇਤਾਂ ਦੇ ਵਿੱਚੋਂ ਸ਼ੱਕੀ ਹਾਲਾਤਾਂ ਦੇ ਵਿੱਚ ਲਾਸ਼ ਬਰਾਮਦ ਹੋਈ ਹੈ। ਮ੍ਰਿਤਕ ਦੀ ਪਛਾਣ ਦਸ਼ਮੇਸ਼ ਨਗਰ ਦੇ ਰਹਿਣ ਵਾਲੇ ਯੁਵਰਾਜ ਸਿੰਘ ਦੇ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਜੋ ਪੁਲਿਸ ਦਾ ਕਹਿਣਾ ਹੈ ਕਿ ਪਰਿਵਾਰ ਇਹ ਸ਼ੱਕ ਜ਼ਾਹਰ ਕਰ ਰਿਹਾ ਹੈ ਕਿ ਇਸ ਦਾ ਕਤਲ ਕੀਤਾ ਗਿਆ ਹੈ ਤੇ ਪਿੰਡ ਵਾਲੇ ਵੀ ਕਹਿ ਰਹੇ ਨੇ ਕਿ ਰੰਜਿਸ਼ ਦੇ ਤਹਿਤ ਨੌਜਵਾਨਾਂ ਦੇ ਵਿੱਚ ਅੱਜਕੱਲ ਝਗੜੇ ਰਹਿੰਦੇ ਨੇ ਤੇ ਇਸੇ ਦੇ ਚੱਲਦਿਆਂ ਹੋ ਸਕਦਾ ਹੈ ਕਿ ਇਸ ਨੌਜਵਾਨ ਨੂੰ ਮਾਰ ਮੁਕਾਇਆ ਗਿਆ ਹੈ। ਜਿਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਨੌਜਵਾਨ ਦੇ ਸਾਥੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਪੁਲਿਸ ਇਹ ਕਹਿ ਰਹੀ ਹੈ ਕਿ ਮਾਮਲਾ ਜਾਂਚ ਅਧੀਨ ਹੈ ਤੇ ਇਸ ਤੋਂ ਬਾਅਦ ਮਾਮਲੇ ਦੇ ਵਿੱਚ ਕੋਈ ਖੁਲਾਸਾ ਕੀਤਾ ਜਾ ਸਕਦਾ ਹੈ। ਫਿਲਹਾਲ ਪੁਲਿਸ ਪੁੱਛਗਿੱਛ ਕਰ ਰਹੀ ਹੈ। ਫਰੀਦਕੋਟ ਦੇ ਵਿੱਚ ਟੀਚਰ ਕਲੋਨੀ ਦੇ ਨੇੜਿਓਂ ਖੇਤਾਂ ਦੇ ਵਿੱਚੋਂ ਇੱਕ ਨੌਜਵਾਨ ਦੀ ਲਾਸ਼ ਮਿਲਣ ਤੋਂ ਬਾਅਦ ਸਨਸਨੀ ਫੈਲ ਗਈ ਹੈ। ਪਰਿਵਾਰ ਬੀਤੀ ਰਾਤ ਤੋਂ ਨੌਜਵਾਨ ਨੂੰ ਲੱਭ ਰਿਹਾ ਹੁੰਦਾ ਹੈ, ਪਰ ਸ਼ਾਇਦ ਹੀ ਉਸ ਪਰਿਵਾਰ ਨੇ ਸੋਚਿਆ ਨਹੀਂ ਹੋਣਾ ਕਿ ਸਵੇਰੇ ਉਹਨਾਂ ਦਾ ਪੁੱਤਰ ਇਸ ਹਾਲਤ ਦੇ ਵਿੱਚ ਉਹਨਾਂ ਨੂੰ ਮਿਲੇਗਾ। ਸ਼ੱਕ ਜ਼ਾਹਰ ਕੀਤਾ ਜਾ ਰਿਹਾ ਹੈ ਕਿ ਕਤਲ ਕਰਕੇ ਲਾਸ਼ ਸੁੱਟੀ ਗਈ ਹੈ। ਉਧਰ ਹੀ ਪਿੰਡ ਵਾਲੇ ਕਹਿ ਰਹੇ ਨੇ ਕਿ ਨੌਜਵਾਨ ਦੀ ਅਕਸਰ ਹੀ ਕਿਸੇ ਨਾ ਕਿਸੇ ਨਾਲ ਰੰਜਿਸ਼ ਦੇ ਤਹਿਤ ਲੜਾਈ ਰਹਿੰਦੀ ਸੀ ਤੇ ਹੋ ਸਕਦਾ ਹੈ ਕਿ ਕਿਸੇ ਵੱਲੋਂ ਇਸੇ ਦੇ ਤਹਿਤ ਇਸ ਨੂੰ ਮਾਰ ਮੁਕਾਇਆ ਗਿਆ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ, ਨੌਜਵਾਨ ਦੇ ਜਿਹੜੇ ਸਾਥੀ ਨੇ ਉਹਨਾਂ ਤੋਂ ਪੁੱਛਗਿੱਛ ਹੋ ਰਹੀ ਹੈ। ਤਾਂ ਮਾਮਲਾ ਜਾਂਚ ਅਧੀਨ ਹੈ ਤੇ ਇਸ ਤੋਂ ਬਾਅਦ ਹੀ ਇਸ ਮਾਮਲੇ ਦੇ ਵਿੱਚ ਕੋਈ ਅਗਲਾ ਅਪਡੇਟ ਜਾਂ ਕੋਈ ਖੁਲਾਸਾ ਕੀਤਾ ਜਾ ਸਕਦਾ ਹੈ। ਫਿਲਹਾਲ ਪੁਲਿਸ ਇਸ ਮਾਮਲੇ ਦੇ ਵਿੱਚ ਕਾਰਵਾਈ ਕਰ ਰਹੀ ਹੈ।
ਇਹਨਾਂ ਦਾ ਜੁਗਰਾਜ ਸਿੰਘ ਉਰਫ ਨੀਰਾ ਹੈ ਜੀ, ਦਸ਼ਮੇਸ਼ ਨਗਰ ਗਲੀ ਨੰਬਰ ਤਿੰਨ ਦਾ ਜੀ। ਇਹ ਕਿ ਹੁਣ ਜਦੋਂ ਅਸੀਂ ਬਾਹਰ ਨਿਕਲੇ ਹਾਂ ਘਰੋਂ ਤੇ ਰੌਲਾ ਪਈ ਜਾਂਦਾ ਸੀ ਤੇ ਮੁੰਡੇ ਭੱਜ ਭੱਜ ਲੋਕ ਆਈ ਜਾਂਦੇ ਸੀ ਇੱਧਰ ਨੂੰ। ਮੈਂ ਪੁੱਛਿਆ ਵੀ ਕੀ ਗੱਲ ਹੋ ਗਈ? ਆਂਦੇ ਵੀ ਇਸ ਤਰ੍ਹਾਂ ਕਿ ਉਹਦੀ ਡੈੱਡ ਬੋਡੀ ਪਈ ਹੈ। ਤੇ ਮੈਂ ਵੀ ਨਾਲ ਇੱਕ ਦਰਸ਼ਨ ਸਿੰਘ ਨੂੰ ਲੈ ਕੇ ਤੇ ਇੱਥੇ ਪਹੁੰਚਿਆ ਤੇ ਇੱਕ ਤਾਰ ਲੱਗੀ ਆ ਖੇਤ ਨੂੰ ਤੇ ਵਾੜ ਕੀਤੀ ਹੋਈ ਤੇ ਉਹਦੇ ਅੰਦਰਲੇ ਪਾਸੇ ਡੈੱਡ ਬੋਡੀ ਪਈ ਹੈ ਜੀ। ਤੇ ਅਸੀਂ ਇਹ ਦੇਖਿਆ ਜੀ, ਇਹ ਨਹੀਂ ਪਤਾ ਹੁਣ ਅਹ, ਕੀ ਚੱਕਰ ਆ, ਜਾਂ ਕਿਸੇ ਨੇ ਕੁਝ ਕਰ ਦਿੱਤਾ ਗਿਆ ਜਾਂ ਕੀਤਾ ਕਰਾਇਆ ਗਿਆ ਜਾਂ ਕਿਸ ਤਰ੍ਹਾਂ ਵੀ ਆ। ਇਹ ਤਾਂ ਹੁਣ ਪੁਲਿਸ ਆਊਗੀ, ਉਹਨਾਂ ਦੇ ਅਹ, ਜੋ ਇਨਕੁਆਰੀ ਹੋਊਗੀ ਤੇ ਉਹਦੇ ਕਰਕੇ ਪਤਾ ਲੱਗੂਗਾ ਜੀ।
ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਹੈ?
ਪੁਲਿਸ ਨੂੰ ਮੇਰੇ ਖਿਆਲ ਹੈ ਗੁਰਚਰਨ ਸਿੰਘ, ਪੁਲਿਸ ਆ ਗਈ ਜੀ। ਜਦੋਂ ਹੁਣ ਅਸੀਂ ਆਏ ਨਾ, ਪੁਲਿਸ ਮੌਕੇ ਤੇ ਆ ਚੁੱਕੀ ਹੈ ਜੀ। ਹਾਂਜੀ।
ਇਹ ਬਾਈ ਜੀ ਯੁਵਰਾਜ ਸਿੰਘ ਉਰਫ ਨੀਰਾ ਜੀ, ਮੁੰਡਾ ਦਸ਼ਮੇਸ਼ ਨਗਰ ਗਲੀ ਨੰਬਰ ਤਿੰਨ ਦਾ ਵਸਨੀਕ ਹੈ ਜੀ। ਤੇ ਸਾਨੂੰ ਵੀ ਸਵੇਰ ਇਹਨਾਂ ਦੇ ਘਰੋਂ ਨਾ ਮੈਸੇਜ ਲੱਗਾ ਸੀ ਵੀ ਸਾਡਾ ਨਾ ਬੇਟਾ ਰਾਤ ਦਾ ਲੱਭ ਨਹੀਂ ਰਿਹਾ ਜੀ। ਤੇ ਅਸੀਂ ਵੀ ਸਵੇਰ ਦੇ ਲੱਗੇ ਹੋਏ ਸੀਗੇ ਭਾਲਣ ਕੋ ਕਿੱਧਰ ਕੋ ਕਿੱਧਰ, ਤੇ ਹੁਣ ਇੱਥੇ ਆ ਕੇ ਦੇਖਿਆ ਤੇ ਇੱਥੇ ਡੈੱਡ ਬੋਡੀ ਪਈ ਹੈ ਜੀ।
ਕਿੱਥੋਂ ਮਿਲੀ ਹੈ ਇਹ ਡੈਡ ਬੋਡੀ?
ਇਹ ਡੈੱਡ ਬੋਡੀ ਆਪਣੇ ਟੀਚਰ ਕੋਲੋਂ ਤੋਂ ਸਿੱਧਾ ਕੰਮਿਆਣੇ ਪਿੰਡ ਨੂੰ ਰਾਹ ਜਾਂਦਾ ਜੀ, ਕੱਚਾ ਕੱਚੀ ਪਈ ਉੱਥੇ ਹੈ ਜੀ।
ਤੇ ਕੀ ਲੱਗਦਾ ਸ਼ੱਕ ਤੁਹਾਨੂੰ ਇਹਦੇ?
ਸ਼ੱਕ ਇਹਦੇ ਚ ਜਾਂਚ ਕਰਾਂਗੇ, ਇਹਨਾਂ ਦਾ ਨਾ ਕਾਫੀ ਚੱਲੀ ਜਾਂਦਾ ਸੀਗਾ, ਕਈ ਮੁੰਡਿਆਂ ਨਾਲ ਕੋਈ ਲੜਾਈ ਝਗੜਾ ਸੌ ਹੋ ਹੀ ਜਾਂਦਾ ਜੀ। ਅਜੇ ਕਲੀਅਰ ਨਹੀਂਗਾ, ਉਹ ਤਾਂ ਕਲੀਅਰ ਹੋ ਹੀ ਨਹੀਂ ਰਿਹਾ ਜੀ ਅਜੇ ਤਾਂ। ਅਜੇ ਤਾਂ ਪੁਲਿਸ ਆ ਰਹੀ, ਹੁਣ ਵੇਖਦੇ ਆ ਜੀ ਕੀ ਬਣਦਾ ਜੀ।
ਇਹ ਟੀਚਰ ਕਲੋਨੀ ਨਾ ਬੈਕ ਸਾਈਡ ਖੇਤ ਹੈਗਾ, ਉਸ ਜਗ੍ਹਾ ਤੇ ਪਈ ਮਿਲੀ ਸੀ। ਤਾਂ ਇਹਦਾ ਨਾਮ ਹੈਗਾ ਯੁਵਰਾਜ ਸਿੰਘ ਉਰਫ ਨੀਰਾ। ਤਾਂ ਹੁਣ ਜਿਹੜੀ ਹੈ ਮੌਕੇ ਤੇ ਸਾਡੀ ਅਸੀਂ ਪੁਲਿਸ ਪਾਰਟੀ ਸਾਰੀ ਪਹੁੰਚੀ ਹੋਈ ਹੈ ਤੇ ਉਹਦੀ ਇੰਸਪੈਕਸ਼ਨ ਕਰ ਰਹੇ ਹਾਂ। ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗੂਗਾ ਜੀ ਇਹ ਕੀ ਚੀਜ਼ ਹੈ।
ਕੀ ਲੱਗਦਾ ਤੁਹਾਨੂੰ ਹਾਲਾਤ ਮੌਕੇ ਤੇ ਵੇਖਣ ਨੂੰ ਕਿਸ ਤਰ੍ਹਾਂ ਦੇ ਹਾਲਾਤ ਸੀ?
ਮਤਲਬ ਜਿਵੇਂ ਸੁੰਨਸਾਨ ਜਗ੍ਹਾ ਹੈਗੀ ਹੈ ਜੀ, ਜਿੰਨੇ ਚਿਰ ਇਨਵੈਸਟੀਗੇਸ਼ਨ ਨਹੀਂ ਪੂਰੀ ਕੰਪਲੀਟ ਹੁੰਦੀ ਉਨਾ ਚਿਰ ਪਹਿਲਾਂ ਤਾਂ ਕੁਝ ਵੀ ਨਹੀਂ ਕਿਹਾ ਜਾ ਸਕਦਾ। ਤਾਂ ਹੁਣ ਇਹ ਦੇਖੇ ਤਾਂ ਪਤਾ ਲੱਗੂ।
ਲੜਾਈ ਝਗੜੇ ਦਾ ਬੰਦਾ ਨਹੀਂ ਸੀ ਪਹਿਲਾਂ ਇਹ? ਹੈਗੇ ਸੀ ਕਿੰਨਾ ਰੰਜਿਸ਼?
ਮਤਲਬ ਕਿ ਹੁਣ ਯੂਥ ਹੈਗਾ ਜੀ, ਇਹਨਾਂ ਦੀ ਆਪਸ ਦੇ ਵਿੱਚ ਰੰਜਿਸ਼ਾਂ ਵੀ ਚੱਲਦੀਆਂ, ਪਰ ਹੁਣ ਜਦੋਂ ਇਨਵੈਸਟੀਗੇਸ਼ਨ ਹੋਊਗੀ ਉਹਦੇ ਨਾਲ ਹੀ ਪਤਾ ਲੱਗੂ।
ਇਹਨਾਂ ਦਾ ਜੁਗਰਾਜ।